ਗੋਬਿੰਦ ਭਗਤ ਕੈ ਮਨ ਬਿਸਰਾਮ। ਕੋਟ ਅਪਰਾਧ ਸਾਧ ਸੰਗ ਮਿਟੈ, ਸੰਤ ਕਿਰਪਾ ਤੇ ਜਮ ਤੇ ਛੁਟੈ। ਜਾ ਕੇ ਮਸਤਕ ਕਰਮ ਨਾਨਕ ਧਿਆਏ। ਜਿਸ ਮਨ ਵਸੈ ਸੁਣੈ ਲਾਇ ਪ੍ਰੀਤਾ।
ਹੋਰ ਜਨਾਬ।
ਕੀ ਹਾਲ ਆ?
ਉਸ ਸਮੇਂ ਜੋ ਦੇਖਿਆ ਜਾ ਰਿਹਾ ਸੀ ਕਿ ਕਸਬਾ ਉਹਨਾਂ ਦੇ ਸਿਰ ਦੇ ਉੱਪਰ ਉੱਪਰੋਂ।
ਚਿਤ ਮਿਆਣੇ ਮੋਹ ਦਿਖਾਲੇ ਆਏ, ਜਿੰਦ ਨਿਮਾਣੀ ਕੱਟੀਐ, ਹੱਡਾਂ ਕੋ ਖੜਕਾਏ। ਸਾਏ ਵਿਖੇ ਨ ਚੱਲਣੀ, ਜਿੰਦੂ ਕੋ ਸਮਝਾਏ। ਜਿੰਦ ਵਹੁਟੀ ਮਰਨ ਵਰ ਆਏ। ਚਲ ਚਲ ਗਈਆਂ ਪੰਖੀਆਂ, ਜਿਨੀ ਵਸਾਏ ਤਲ। ਫਰੀਦਾ ਸਰ ਪਰਿਆ ਵੀ ਚਲਸੀ, ਅੱਗੇ ਕਵਲਾ ਕਲ। ਫਰੀਦਾ ਇੱਟ ਸਿਰਾਣੇ ਭੋਇ ਸਭਨਾ, ਕੀ ਸਚਾਵਾਂ ਸਾਜ। ਮਹੱਲਾ ਪੰਜਵਾਂ। ਫਰੀਦਾ ਦੁੱਖ ਸੁੱਖ ਇੱਕ ਕਰ, ਦਿਲ ਤੇ ਲਾਏ ਵਿਕਾਰ। ਅੱਲੇ ਪਾਵੈ ਸੋ ਭਲਾ, ਤਾਂ ਲੱਭੀ ਦਰਬਾਰ। ਮਹੱਲਾ ਪੰਜਵਾਂ। ਫਰੀਦਾ ਧੁਨੀ ਵਜਾਈ ਵੱਜਦੀ, ਤੂੰ ਭੀ ਵੱਜੈ ਨਾ। ਨਲਹਨ ਸੇ ਸਾਈਂ ਕੰਨੋ ਦਾ। ਦਾਤੀ ਸਾਹਿਬ ਸੰਦੀਆਂ, ਕਿਆ ਚੱਲੈ ਤਿਸ ਨਾਲ। ਇੱਕ ਚੁਗੰਦੇ ਨਾ ਲੈਣਾ, ਇਕਨਾ ਸੁੱਤਿਆਂ ਦੇ ਉਠਾਲ। ਢੂ ਢੇਂਦੀਏ ਸੁਹਾਗ ਕੂ, ਤਉ ਤਨ ਕਾਈ ਕੋਰ। ਜਿਨਾ ਨਾਉ ਸੁਹਾਗਣੀ ਤਿੰਨਾ ਸੇ ਕਿਉ ਆਵੇ ਅੱਜ। ਫਰੀਦਾ ਬੇਨਵਾਜਾ ਕੁੱਤਿਆ, ਇਹ ਨਾ ਭਲੀ। ਫਰੀਦਾ ਭੰਨੀ ਘੜੀ ਸਵੰਨ ਵੀ, ਟੁੱਟੀ ਨਾਗਰ ਲੱਜ। ਅਜ਼ਰਾਇਲ ਫਰਿਸ਼ਤਾ ਕਹਿ ਕਰ ਨੱਠੀ ਅੱਜ। ਫਰੀਦਾ ਭੰਨੀ ਘੜੀ ਸਵੰਨ ਵੀ।
ਠੰਡਾ ਪਾਣੀ ਪੀਓ।
ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ। ਵਾਹਿਗੁਰੂ, ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ। ਜਿਨ ਖਾਧੀ ਚੋਪੜੀ, ਵਾਹਿਗੁਰੂ, ਜਿਨ ਖਾਧੀ ਚੋਪੜੀ, ਗਣ ਸਹਿਣਗੇ ਦੁੱਖ। ਰੋਟੀ ਸੁੱਕੀ ਖਾਇ ਕੈ, ਠੰਡਾ ਪਾਣੀ ਪੀਓ। ਰੋਟੀ ਸੁੱਕੀ ਖਾਇ ਕੈ, ਠੰਡਾ ਪਾਣੀ ਪੀਓ। ਗੁੜ ਮਾਘ ਮਾਝਾ ਦੁੱਧ, ਸਭ ਵਸਤੂ ਮੀਠੀਆਂ। ਵਾਹਿਗੁਰੂ, ਸਭ ਵਸਤੂ ਮੀਠੀਆਂ, ਰੱਬ ਨਾ ਪੁੱਛਣ ਤੁਧ। ਰੁੱਖੀ ਸੁੱਕੀ ਖਾਇ ਕੈ, ਠੰਡਾ ਪਾਣੀ ਪੀਓ। ਰੁੱਖੀ ਸੁੱਕੀ ਖਾਇ ਕੈ, ਠੰਡਾ ਪਾਣੀ ਪੀਓ। ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ। ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਸਤਿਗੁਰ ਨਦਰ ਕਰੇ।
ਬੋਲੇ ਸੋ ਨਿਹਾਲ। ਹੁਣ ਮੈਂ ਮੈਡਮ ਐਸਐਸਪੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਸਰੋਪਾਉ ਸਾਡੇ ਹੈੱਡ ਗ੍ਰੰਥੀ ਸਾਹਿਬ ਤੋਂ ਲੈਣ। ਸਤਿ ਸ੍ਰੀ ਅਕਾਲ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਇਸ ਹਲਕੇ ਦੇ ਮਾਨਯੋਗ ਐਮਐਲਏ ਸਾਹਿਬ ਸਰਦਾਰ ਗੁਰਦਿੱਤ ਸਿੰਘ ਜੀ ਸੇਖੋਂ।
ਅਸੀਂ ਅੱਜ ਵੀ ਉਹੀ ਸਤਿਕਾਰ ਇੱਕ ਦੇ ਰਹੇ ਹਾਂ ਤੇ ਇਕੱਲੇ ਬਾਬਾ ਫਰੀਦ ਜੀ ਦੀ ਨਹੀਂ ਗੱਲ, ਇਹ ਇੱਕ ਇਤਿਹਾਸਕ ਗੱਲ ਹੈ ਜਿਹੜੀ ਆਉਂਦੀ ਤੇ ਰਹਿੰਦੀ ਦੁਨੀਆ ਤੱਕ ਹਮੇਸ਼ਾ ਯਾਦ ਰੱਖੀ ਜਾਊ ਕਿ ਸਿੱਖ ਕੌਮ ਕਿੰਨੀ ਫਰਾਖ਼ ਦਿਲ ਕੌਮ ਹੈ। ਇਹਨਾਂ ਵਾਸਤੇ ਇਨਸਾਨੀਅਤ ਵੱਡੀ ਚੀਜ਼ ਹੈ। ਸਿੱਖ ਕੌਮ ਵਾਸਤੇ ਆਪਦਾ ਧਰਮ ਸਭ ਧਰਮਾਂ ਤੋਂ ਉੱਪਰ।
ਅਸੀਂ ਸਭ ਧਰਮਾਂ ਦਾ ਸਤਿਕਾਰ ਕਰਦੇ ਹਾਂ, ਮੁਸਲਮਾਨਾਂ ਦਾ ਸਤਿਕਾਰ ਕਰਦੇ ਹਾਂ। ਮੈਂ ਐਤਕੀਂ ਬੇਨਤੀ ਕੀਤੀ ਸੀ ਕਿ ਇਧਰ ਮਸੀਤ ਹੈ ਜਿਹੜੀ ਆਪਣੀ ਬਗਲ 'ਚ, ਤੇ ਉਹ ਮਸੀਤ ਦਾ ਜਿਹੜਾ ਸਾਰਾ ਇੰਤਜ਼ਾਮ ਹੈ, ਸਾਫ਼ ਸਫਾਈ ਦਾ, ਰੰਗ ਰੋਗਨ ਦਾ, ਉਹਦੀ ਜ਼ਿੰਮੇਵਾਰੀ ਵੀ ਆਪਾਂ ਤੇ ਇਹ ਇੱਕ ਚੜ੍ਹਦੀ ਕਲਾ ਦਾ ਵਿਸ਼ਾ ਹੈ। ਇਹਦੇ 'ਚ ਭਾਈਚਾਰਕ ਸਾਂਝ ਪੈਦਾ ਹੁੰਦੀ ਹੈ। ਸ਼ਾਇਦ ਆਪਣੇ ਤੇ ਬਾਬਾ ਜੀ ਦੀ ਮਿਹਰ ਸਦਕਾ ਹੀ ਅੱਜ ਹਰੀਆਂ ਭਰੀਆਂ ਫਸਲਾਂ ਨੁਕਸਾਨ ਹੋਣੋਂ ਵੀ ਬਚ ਗਏ ਆ। ਨਹੀਂ ਤਾਂ ਆਪਾਂ ਵੀ ਬਿਲਕੁਲ ਕੰਢੇ ਤੇ ਬੈਠੇ, ਕਿਸੇ ਜ਼ਮਾਨੇ ਦੇ ਵਿੱਚ ਦਰਿਆ ਹੈ ਜਿਹੜਾ ਸਤਲੁਜ ਇੱਥੋਂ ਦੀ ਸੀ ਗੁਜ਼ਰਦਾ। ਕਿਸੇ ਮੌਕੇ ਵੀ ਦਰਿਆ ਆਪਦਾ ਰੁੱਖ ਇੱਧਰ ਨੂੰ ਕਰ ਸਕਦਾ ਹੈ। ਪਰ ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਸਾਡੇ ਕੋਈ ਨੁਕਸਾਨ ਨਹੀਂ ਹੋਇਆ।
ਪ੍ਰਧਾਨ ਜੀ, 23 ਸਤੰਬਰ ਨੂੰ ਇਸੇ ਗੁਰਦੁਆਰਾ ਸਾਹਿਬ ਤੋਂ ਮਹਾਨ ਨਗਰ ਕੀਰਤਨ ਦੀ ਸ਼ੁਰੂਆਤ ਹੋਵੇਗੀ, ਗੋੜੀ ਸਾਹਿਬ ਦੇ ਵਿੱਚ ਜਾ ਕੇ ਸਮਾਪਤੀ ਹੋਊਗੀ। ਉਸ ਦਿਨ ਦੋ ਤੁਹਾਡੇ ਵੱਲੋਂ ਅਵਾਰਡ ਵੀ ਜਿਹੜੇ ਘੋਸ਼ਿਤ ਕੀਤੇ ਗਏ।
ਹਾਂ, ਉਹ ਅਸੀਂ ਅਨਾਉਂਸ ਵੀ ਕਰ ਚੁੱਕੇ ਹਾਂ, ਪ੍ਰਿਤਪਾਲ ਸਿੰਘ ਹੰਸਪਾਲ ਹੋਰਾਂ ਦਾ ਜਿਹੜਾ ਕਸ਼ਤੀਆਂ ਉਡਾਈਆਂ ਸੀ, ਔਰ ਦੂਸਰਾ ਜਿਹੜਾ ਹੈਗਾ ਉਹ ਬੀਬਾ ਸਿਫਤ ਹੋਰਾਂ ਨੂੰ ਹੈ। ਬੜੀ ਵੱਡੀ ਅਚੀਵਮੈਂਟ ਹੈ। ਆਪਣਾ ਕਿੰਨਾ ਕੁ ਹੈ, ਛੋਟਾ ਛੋਟਾ ਜ਼ਿਲ੍ਹਾ ਹੈ ਫਰੀਦਕੋਟ, ਲੇਕਿਨ ਦੁਨੀਆ ਦੇ ਰਿਕਾਰਡ ਜਿਹੜੇ ਹੈ ਸਪੋਰਟਸ, ਇਕੱਲੇ ਇਹ ਹੀ ਨਹੀਂ, ਹਾਕੀ ਵਗੈਰਾ 'ਚ ਵੀ, ਇਹ ਆਪਾਂ ਜਾਂ ਤਾਂ ਇਸ ਮਿੱਟੀ ਦੀ ਬਰਕਤ ਸਮਝੋ ਜਾਂ ਬਾਬਾ ਜੀ ਦੇ ਚਰਨ ਪਏ ਹੋਏ ਹੈ, ਤੇ ਇਹ ਰੇਤਲੇ ਮਾਰੂ ਰੇਗਿਸਤਾਨ ਤੋਂ ਅੱਜ ਹਰਿਆ ਭਰਿਆ ਮੁਲਕ ਬਣ ਗਿਆ ਆਪਣਾ। ਤੇ ਇਹ ਆਪਣੇ ਤੇ ਵਾਹਿਗੁਰੂ ਦੀ ਕਿਰਪਾ ਹੈ, ਬਾਬਾ ਜੀ ਦੀ ਕਿਰਪਾ।
23 ਸਤੰਬਰ ਨੂੰ ਸੰਗਤਾਂ ਨੂੰ ਕੋਈ ਅਪੀਲ?
23 ਤਰੀਕ ਨੂੰ ਇਹੀ ਹੁੰਦਾ ਹੈ ਕਿ ਸੁਬਹ 9 ਵਜੇ ਸ਼ੁਰੂਆਤ ਹੁੰਦੀ ਹੈ। 9 ਵਜੇ ਬਾਬਾ ਜੀ ਦੀ ਸਵਾਰੀ, ਬਾਬਾ ਜੀ ਹੋਰੀ ਬਿਰਾਜਮਾਨ ਹੁੰਦੇ ਹੈ, ਫਿਰ ਨਗਰ ਕੀਰਤਨ ਹੈ, ਸੰਗਤਾਂ ਸਾਰੀਆਂ ਹੁੰਮ ਹੁਮਾ ਕੇ ਉਸ ਦਿਨ ਪਹੁੰਚਣਗੀਆਂ ਔਰ ਉਸੇ ਤਰ੍ਹਾਂ ਹੀ ਸਾਰਾ ਆਪਣਾ ਇੰਤਜ਼ਾਮ ਹੋਊਗਾ। ਕੁਛ ਖੇਡਾਂ ਜਿਹੜੀਆਂ ਹੈਗੀਆਂ, ਉਹ ਐਤਕੀਂ ਰੋਕੀਆਂ ਗਈਆਂ ਹੈਗੀਆਂ ਇਸ ਨੁਕਸਾਨ ਦੀ ਵਜ੍ਹਾ ਕਰਕੇ। ਜਿਹੜਾ ਨੁਕਸਾਨ ਹੋਇਆ ਹੈ ਕਿਸਾਨ ਭਰਾਵਾਂ ਦਾ, ਆਪਣੇ ਹੋਰ ਲੋਕਾਂ ਦਾ, ਦਰਿਆਵਾਂ 'ਚ ਪਾਣੀ, ਹੜ੍ਹਾਂ 'ਚ ਪਾਣੀ ਆਉਣ ਦੀ ਵਜ੍ਹਾ ਕਰਕੇ। ਮਿਹਰਬਾਨੀ।
ਬਾਈ, ਕੈਮਰਾ ਪਿੱਛੇ ਕਰ ਲਾ, ਤੇਰੇ ਜ਼ੂਮ ਹੋ ਜਾਣਾ ਯਾਰ।
ਅੱਜ ਦੇ 56ਵਾਂ ਆਗਮਨ ਪੁਰਬ ਦੇ ਸੰਬੰਧ ਸਾਰੀ ਬਾਬਾ ਫਰੀਦ ਲਈ ਵੀ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸਾਡੇ ਸਤਿਕਾਰਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਨੇ ਇਹਦੀ ਇਨੌਗਰੇਸ਼ਨ ਕੀਤੀ ਹੈ। ਸਾਡੇ ਪ੍ਰਧਾਨ ਸਾਹਿਬ ਜੀ ਨੇ, ਸਰਦਾਰ ਸਿਮਰਨਜੀਤ ਸਿੰਘ ਖਾਲਸਾ ਜੀ ਨੇ ਇਸ ਦਾ ਉਦਘਾਟਨ ਕੀਤਾ। ਸੁਖਮਨੀ ਸਾਹਿਬ ਜੀ ਦੇ ਪਾਠ ਅਤੇ ਬਾਬਾ ਫਰੀਦ ਸਾਹਿਬ ਜੀ ਦੇ ਸ਼ਲੋਕਾਂ ਤੋਂ ਅੱਜ ਆਗਮਨ ਪੁਰਬ ਸ਼ੁਰੂਆਤ ਹੋਇਆ। ਸਾਰੀ ਸੰਗਤਾਂ ਨੂੰ ਅਪੀਲ ਹੈ ਕਿ ਸਾਰੇ ਇਸ 5 ਦਿਨ ਦੇ ਸਮਾਗਮ ਦੇ ਵਿੱਚ ਹੁੰਮ ਹੁਮਾ ਕੇ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਬਾਈ, ਕੈਮਰਾ ਪਿੱਛੇ ਕਰ ਲਾ, ਤੇਰੇ ਜ਼ੂਮ ਹੋ ਜਾਣਾ ਯਾਰ।
ਅੱਜ ਦੇ 56ਵਾਂ ਆਗਮਨ ਪੁਰਬ ਦੇ ਸੰਬੰਧ ਸਾਰੀ ਬਾਬਾ ਫਰੀਦ ਲਈ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸਾਡੇ ਸਤਿਕਾਰਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਨੇ ਇਹਦੀ ਇਨੌਗਰੇਸ਼ਨ ਕੀਤੀ ਹੈ। ਸਾਡੇ ਪ੍ਰਧਾਨ ਸਾਹਿਬ ਜੀ ਨੇ, ਸਰਦਾਰ ਸਿਮਰਨਜੀਤ ਸਿੰਘ ਖਾਲਸਾ ਜੀ ਨੇ ਇਸ ਦਾ ਉਦਘਾਟਨ ਕੀਤਾ। ਸੁਖਮਨੀ ਸਾਹਿਬ ਜੀ ਦੇ ਪਾਠ ਅਤੇ ਬਾਬਾ ਫਰੀਦ ਸਾਹਿਬ ਜੀ ਦੇ ਸ਼ਲੋਕਾਂ ਤੋਂ ਅੱਜ ਆਗਮਨ ਪੁਰਬ ਸ਼ੁਰੂਆਤ ਹੋਇਆ। ਸਾਰੀ ਸੰਗਤਾਂ ਨੂੰ ਅਪੀਲ ਹੈ ਕਿ ਸਾਰੇ ਇਸ 5 ਦਿਨ ਦੇ ਸਮਾਗਮ ਦੇ ਵਿੱਚ ਹੁੰਮ ਹੁਮਾ ਕੇ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਸ਼ੇਖ ਫਰੀਦ ਸ਼ਕਰਗੰਜ, ਬਾਬਾ ਫਰੀਦ ਜੀ ਦੀ ਵਸਾਈ ਹੋਈ ਪਵਿੱਤਰ ਧਰਤੀ ਸ਼ਹਿਰ ਫਰੀਦਕੋਟ ਤੇ ਟਿੱਲਾ ਬਾਬਾ ਸ਼ੇਖ ਫਰੀਦ ਜੀ ਦਾ ਸਥਾਨ, 19 ਸਤੰਬਰ ਨੂੰ ਬਾਬਾ ਫਰੀਦ ਆਗਮਨ ਪੁਰਬ ਅੱਜ ਸ਼ੁਰੂ ਹੋਇਆ ਪਾਠ ਸ਼੍ਰੀ ਸੁਖਮਨੀ ਸਾਹਿਬ ਦੇ ਨਾਲ। ਅੱਜ ਪ੍ਰਬੰਧਕ ਕਮੇਟੀ ਵੱਲੋਂ ਮਾਣਯੋਗ ਡਿਪਟੀ ਕਮਿਸ਼ਨਰ ਪੂਨਮਦੀਪ ਕੌਰ ਅਤੇ ਮਾਣਯੋਗ ਐਸਐਸਪੀ ਫਰੀਦਕੋਟ ਪ੍ਰਗਿਆ ਜੈਨ ਜੀ ਅਤੇ ਹੋਰ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਅੱਜ ਸੰਗਤਾਂ ਦੇ ਸਹਿਯੋਗ ਨਾਲ, ਸੰਗਤਾਂ ਦੇ ਆਸ਼ੀਰਵਾਦ ਨਾਲ ਬਾਬਾ ਫਰੀਦ ਜੀ ਦਾ ਓਟ ਆਸਰਾ ਲੈ ਕੇ ਇਹ ਆਗਮਨ ਪੁਰਬ ਸ਼ੁਰੂ ਕੀਤਾ ਹੈ। ਲੇਕਿਨ ਸਾਨੂੰ ਇਸ ਗੱਲ ਦਾ ਬੜਾ ਖਲਾਅ ਹੈ ਕਿ ਅੱਜ ਇਸ ਆਗਮਨ ਪੁਰਬ ਨੂੰ ਸ਼ੁਰੂ ਕਰਨ ਵਾਲੇ ਸਰਦਾਰ ਇੰਦਰਜੀਤ ਸਿੰਘ ਖਾਲਸਾ, ਮੁੱਖ ਸੇਵਾਦਾਰ ਬਾਬਾ ਫਰੀਦ ਵਿੱਦਿਅਕ ਅਤੇ ਧਾਰਮਿਕ ਸੰਸਥਾਵਾਂ, ਜੋ ਸਾਨੂੰ 2023 ਵਿੱਚ ਸਦੀਵੀ ਵਿਛੋੜਾ ਦੇ ਗਏ ਸੀ, ਉਹ ਸਾਡੇ ਨਾਲ ਨਹੀਂ। ਉਹਨਾਂ ਤੋਂ ਬਿਨਾਂ ਇਹ ਆਗਮਨ ਪੁਰਬ ਸਾਡੇ ਲਈ ਬੜਾ ਫਿੱਕਾ ਹੈ, ਕਿਉਂਕਿ 1969 ਚ ਉਹਨਾਂ ਨੇ ਇੱਕ ਦਿਨ ਦਾ ਅਖੰਡ ਪਾਠ ਸਾਹਿਬ ਆਰੰਭ ਕਰਵਾ ਕੇ ਇਹ ਆਗਮਨ ਪੁਰਬ 100 ਬੰਦਿਆਂ ਨਾਲ ਸ਼ੁਰੂ ਕੀਤਾ ਸੀ, 100 ਸੰਗਤਾਂ ਨਾਲ। ਸੋ ਸਾਨੂੰ ਬੜਾ ਉਹਨਾਂ ਦਾ ਅੱਜ ਜਾਣ ਦਾ ਬੜਾ ਦੁੱਖ ਹੈ ਕਿ ਉਸ ਤੋਂ ਬਿਨਾਂ, ਲੇਕਿਨ ਫੇਰ ਵੀ ਸੰਗਤਾਂ ਦੇ ਵਿੱਚ ਬੜਾ ਜੋਸ਼ ਹੈ, ਬੜਾ ਸੰਗਤਾਂ ਦੇ ਵਿੱਚ ਮਤਲਬ ਚੜ੍ਹਦੀ ਉਤਸ਼ਾਹ ਹੈ ਕਿ ਬਾਬਾ ਫਰੀਦ ਆਗਮਨ ਪੁਰਬ ਧਾਰਮਿਕ ਸ਼ਰਧਾ ਨਾਲ ਮਨਾਉਣਾ ਹੈ। ਸੋ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ, ਮੈਂ ਤੁਹਾਡਾ ਸੇਵਾਦਾਰ ਮਹੀਪਿੰਦਰ ਸਿੰਘ, ਬਾਬਾ ਫਰੀਦ ਵਿੱਦਿਅਕ ਅਤੇ ਧਾਰਮਿਕ ਸੰਸਥਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਅੱਜ ਤੋਂ ਲਗਭਗ 810 ਸਾਲ ਪਹਿਲਾਂ ਇਸ ਸਥਾਨ ਦੇ ਉੱਤੇ ਆਏ ਔਰ ਉਹਨਾਂ ਨੇ ਇਸ ਸਥਾਨ ਨੂੰ ਭਾਗ ਲਾਏ। ਦੁਨੀਆ ਦਾ ਇਤਿਹਾਸ ਦੇਖ ਲਓ, ਇਸ ਦਾ ਪੁਰਾਣਾ ਇਤਿਹਾਸ ਆ ਜਿਹੜਾ, ਉਹ ਕਿਤੇ ਨਹੀਂ ਮਿਲਦਾ। ਬੇਸ਼ੱਕ ਸ਼ਹਿਰਾਂ ਦੇ ਨਾਂ ਤੁਸੀਂ ਸੁਣੋਗੇ ਇਤਿਹਾਸ ਦੇ ਵਿੱਚ, ਪਰ ਉਹਨਾਂ ਦੀ ਹੋਂਦ ਕੋਈ ਇਹ ਨਹੀਂ ਪੱਕਾ ਪੁਖਤਾ ਮਿਲਦਾ ਕਿ ਉਹ ਉਸ ਸਮੇਂ ਤੋਂ ਲੈ ਕੇ ਉੱਥੇ ਵਸੇ ਹੋਏ ਨੇ। ਇਹ ਜਿਹੜਾ ਸਥਾਨ ਇਹ ਦੱਸਦਾ ਹੈ ਕਿ 810 ਸਾਲ ਪਹਿਲਾਂ ਇਹ ਸ਼ਹਿਰ ਜਿੱਥੇ ਵਸਿਆ ਸੀ, ਬਾਬਾ ਜੀ ਦੀ ਕਿਰਪਾ ਨਾਲ ਅੱਜ ਵੀ ਉਸੇ ਜਗ੍ਹਾ ਤੇ ਉਸੇ ਤਰ੍ਹਾਂ ਕਾਇਮ ਹੈ। ਔਰ ਸਾਡੇ ਇਤਿਹਾਸ ਨੂੰ ਅਸੀਂ ਦੇਖੀਏ ਤਾਂ ਦੂਜਾ ਸ਼ਹਿਰ ਕਰਤਾਰਪੁਰ ਸਾਹਿਬ ਗੁਰੂ ਨਾਨਕ ਪਾਤਸ਼ਾਹ ਨੇ ਵਸਾਇਆ ਸੀ, ਪਰ ਅਸੀਂ ਮੂਰਖ ਲੋਕਾਂ ਨੇ ਉਹਨਾਂ ਦੇ ਉਹ ਚਾਦਰ ਨੂੰ ਵੀ ਪਾੜ ਕੇ ਦੋ ਟੋਟੇ ਕੀਤਾ ਸੀ ਤੇ ਉਦੋਂ ਜਮਨਾ ਚੜ੍ਹੀ ਤੇ ਜਮਨਾ ਨੇ ਉਹ ਸਾਰਾ ਕੁਝ ਰੋੜ੍ਹ ਦਿੱਤਾ ਔਰ ਸਾਨੂੰ ਇਹ ਦੱਸਿਆ ਕਿ ਇਹ ਇੱਕ ਹੈ ਸਾਰਾ ਕੁਝ।
ਸੋ ਬਾਬਾ ਫਰੀਦ ਜੀ ਦੀ ਬਾਣੀ ਨੇ ਏਕਤਾ ਦਾ ਸੰਦੇਸ਼ ਦਿੱਤਾ, ਇੱਥੇ ਪਿਆਰ ਦਾ ਸੰਦੇਸ਼ ਦਿੱਤਾ ਹੈ। ਔਰ ਮੈਂ ਤਾਂ ਹਮੇਸ਼ਾ ਕਦੇ ਵੀ ਇੱਥੇ ਐਮਐਲਏ ਬਣ ਕੇ ਨਹੀਂ ਆਇਆ। ਔਰ ਮੈਂ ਨਿੱਕਾ ਹੁੰਦਾ ਜਦ ਸਕੂਲ ਪੜ੍ਹਦੇ ਸੀ ਅਸੀਂ, ਤਾਂ ਕਈ ਵਾਰੀ ਉਦੋਂ ਬਹੁਤ ਛੋਟੀ ਜਗ੍ਹਾ ਸੀ ਤੇ ਜਦੋਂ ਲੋਕ ਪ੍ਰਸ਼ਾਦ ਦਿੰਦੇ ਸੀ ਤਾਂ ਅਸੀਂ ਉੱਥੇ ਜਿਵੇਂ ਆਮ ਲੋਕ ਬੈਠਦੇ ਸੀ, ਭੁੰਜੇ ਬੈਠ ਕੇ ਲੋਕਾਂ ਤੋਂ ਪ੍ਰਸ਼ਾਦ ਵੀ ਲੈਂਦੇ ਸੀ। ਉਹ ਗੱਲ ਮੈਨੂੰ ਅੱਜ ਵੀ ਯਾਦ ਹੈ। ਔਰ ਮੈਂ ਹਮੇਸ਼ਾ ਇਹ ਸਾਰਿਆਂ ਨੂੰ ਇਹ ਕਹਿਣਾ ਕਿ ਸਾਨੂੰ ਆਪਦਾ ਬਚਪਨ ਨਹੀਂ ਭੁੱਲਣਾ ਚਾਹੀਦਾ, ਆਪਦਾ ਪਿਛੋਕੜ ਨਹੀਂ ਭੁੱਲਣਾ ਚਾਹੀਦਾ ਤੇ ਆਪਦੇ ਪੀਰਾਂ ਫਕੀਰਾਂ ਦੀ ਜਿਹੜੀ ਹੈ ਸਾਡੇ ਤੇ ਕਿਰਪਾ, ਉਹ ਨਹੀਂ ਭੁੱਲਣੀ ਚਾਹੀਦੀ। ਫਰੀਦ ਸਾਹਿਬ ਦੇ ਸ਼ਲੋਕ ਦੀ ਜੇ ਆਪਾਂ ਗੱਲ ਕਰੀਏ ਤਾਂ ਅੱਜ ਸਾਰੀ ਦੁਨੀਆ ਬਿਮਾਰੀਆਂ ਨਾਲ ਗ੍ਰਸਤ ਹੈ। ਜਿੰਨੇ ਵੀ ਇੱਥੇ ਲੋਕ ਆਏ ਆ, ਕੋਈ ਇੱਕ ਗੋਲੀ, ਕੋਈ ਦੋ ਗੋਲੀ, ਕੋਈ ਚਾਰ ਗੋਲੀਆਂ ਲੈ ਕੇ ਆਇਆ ਹੋਣਾ। ਫਰੀਦ ਸਾਹਿਬ ਕਹਿੰਦੇ ਆ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਈਂ, ਦੇਹੀ ਰੋਗ ਨਾ ਲੱਗੇ, ਪੱਲੇ ਸਭ ਕੁਛ ਪਾਏ। ਤੇ ਸਾਡਾ ਗੁੱਸਾ, ਸਾਡਾ ਹੰਕਾਰ, ਸਾਡੀ ਹਉਮੈ, ਕਾਮ, ਕ੍ਰੋਧ, ਲੋਭ, ਮੋਹ ਆ ਜਿਹੜਾ, ਉਹ ਮਨੁੱਖ ਨੂੰ ਇੱਥੋਂ ਤੱਕ ਲੈ ਆਇਆ ਕਿ ਅੱਜ ਅਸੀਂ ਜਿਹੜਾ ਆਪਦੀਆਂ ਜੇਬਾਂ ਗੋਲੀਆਂ ਨਾਲ ਭਰੀ ਫਿਰਦੇ ਹਾਂ। ਸੋ ਅੱਜ ਮੇਰੀ ਸਭ ਨੂੰ ਬੇਨਤੀ ਹੈ ਕਿ ਅਸੀਂ ਬਾਬਾ ਫਰੀਦ ਜੀ ਦੇ ਸ਼ਲੋਕਾਂ ਤੋਂ ਸੇਧ ਲਈਏ। ਉੱਠ ਫਰੀਦਾ ਸੁੱਤਿਆ, ਝਾੜੂ ਦੇ ਮਸੀਤ। ਫਰੀਦ ਸਾਹਿਬ ਦੇ ਹੋਰ ਬੜੇ ਸਾਰੇ ਸ਼ਲੋਕ ਹੈ ਜਿਨ੍ਹਾਂ ਨਾਲ ਮਨੁੱਖ ਨੂੰ ਗਿਆਨ ਮਿਲਦਾ ਹੈ। ਸੋ ਮੈਂ ਸਾਰਿਆਂ ਨੂੰ ਇਹ ਵੀ ਬੇਨਤੀ ਕਰੂੰਗਾ ਕਿ ਜਿੰਨੇ ਦਿਨ 8-9 ਦਿਨ ਮੇਲਾ ਹੈ, ਅਸੀਂ ਸਾਰੇ ਵੱਖ-ਵੱਖ ਰੂਪਾਂ ਦੇ ਵਿੱਚ ਬਾਬਾ ਫਰੀਦ ਜੀ ਦੇ ਸ਼ਲੋਕ ਆ ਜਿਹੜੇ ਉਹ ਪੜ੍ਹੀਏ, ਉਹਨਾਂ ਨੂੰ ਸਮਝੀਏ ਤੇ ਲੋਕਾਂ ਤੱਕ ਪਹੁੰਚਾਈਏ, ਕਿਉਂਕਿ ਹੁਣ ਤਾਂ ਬੜਾ ਮਾਧਿਅਮ ਆ ਗਿਆ, ਫੇਸਬੁੱਕ ਆ ਗਈ ਜਾਂ ਮੀਡੀਆ ਆ ਗਿਆ। ਜਿੰਨੇ ਵੀ ਤੁਸੀਂ ਵੀ ਵੀਰ ਹੋ, ਤੁਸੀਂ ਵੀ ਰੋਜ਼ ਜਦੋਂ ਵੀ ਕੋਈ ਇੰਟਰਵਿਊ ਵਗੈਰਾ ਕਰਦੇ ਹੋ ਤਾਂ ਫਰੀਦ ਸਾਹਿਬ ਦੇ ਸ਼ਲੋਕ ਜ਼ਰੂਰ ਦੋ ਚਾਰ ਉਚਾਰਿਆ ਕਰੋ ਜਦੋਂ ਤੁਸੀਂ ਕਿਸੇ ਨੂੰ ਸਵਾਲ ਕਰਦੇ ਆ, ਤੇ ਉਹਦੇ ਨਾਲ ਆਪਾਂ ਬਾਬਾ ਫਰੀਦ ਜੀ ਦੀ ਬਾਣੀ ਲੋਕਾਂ ਤੱਕ ਪਹੁੰਚਾਉਣ 'ਚ ਸਫਲ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਲੰਗਰ ਲੱਗ ਰਹੇ, ਉਹਨਾਂ ਲੋਕਾਂ ਨੂੰ ਕੀ ਅਪੀਲ, ਕਿਉਂਕਿ ਕਈ ਵਾਰ ਲੰਗਰ ਦੇ ਜਿਹੜੇ ਲੰਗਰ ਲੱਗਦੇ ਨੇ, ਲੋਕਾਂ ਕੋਲ ਜਿਹੜੇ ਲੰਗਰ ਵਗੈਰਾ ਲੱਗਦੇ ਨੇ, ਉਸ ਸਮੇਂ ਕਈ ਵਾਰ ਸਫਾਈ ਦਾ ਪ੍ਰਬੰਧ ਨਹੀਂ ਰੱਖਿਆ ਜਾਂਦਾ, ਉਹ ਲੋਕਾਂ ਨੂੰ ਕੀ ਅਪੀਲ ਕਰੋਗੇ?
ਹਾਂਜੀ। ਨਹੀਂ, ਵੈਸੇ ਤਾਂ ਲਗਾਤਾਰ ਅਸੀਂ ਇਸ ਗੱਲ ਵੱਲ ਧਿਆਨ ਦੇ ਰਹੇ ਹਾਂ। ਸਾਰੇ ਜਿਹੜੀਆਂ ਲੰਗਰ ਕਮੇਟੀਆਂ ਉਹਨਾਂ ਨਾਲ ਲਗਾਤਾਰ ਪਿਛਲੇ 3-4 ਸਾਲਾਂ ਤੋਂ ਤਾਲਮੇਲ ਹੈ ਵੀ ਵੰਡ ਕੇ ਦਿੰਦੇ ਆ ਕਿਹੜੇ ਏਰੀਏ 'ਚ ਕਿੰਨਾ ਕੁ ਲੰਗਰ ਵਰਤਾਇਆ ਜਾਣਾ ਹੈ, ਓਨੇ ਕੁ ਲੋਕ ਉੱਥੇ ਲੰਗਰ ਲਾਉਂਦੇ ਆ। ਪਰ ਫਿਰ ਵੀ ਇਸ ਵਾਰ ਫਿਰ ਹੋਰ ਧਿਆਨ ਰੱਖਾਂਗੇ। ਸਾਡੇ ਵਲੰਟੀਅਰ ਵੀ ਕੰਮ ਕਰਦੇ ਆ, ਕਮੇਟੀ ਦੇ ਜਿਹੜੇ ਸਾਡੇ ਮੁਲਾਜ਼ਮ ਹੈ ਉਹ ਵੀ ਲਗਾਤਾਰ ਰਾਤ ਨੂੰ ਵੀ ਸਫਾਈ ਕਰਦੇ ਆ ਤਾਂ ਕਿ ਇੱਥੇ ਸੰਗਤ ਲੱਖਾਂ 'ਚ ਆਉਣੀ ਆ। ਬੇਸ਼ੱਕ ਅੱਜ ਸ਼ੁਰੂਆਤ ਹੈ, ਅੱਜ ਸੰਗਤ ਥੋੜ੍ਹੀ ਹੈ, ਪਰ ਤੁਸੀਂ ਦੇਖੋਗੇ ਲਗਾਤਾਰ ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਸੰਗਤ ਆਉਣਾ ਹੈ ਔਰ ਬਾਬਾ ਜੀ ਤੋਂ ਆਸ਼ੀਰਵਾਦ ਲੈਣਾ ਹੈ, ਆਪਦਾ ਜੀਵਨ ਸਫਲ ਕਰਨਾ।
ਰਾਤ ਕੁਆਚਨ ਮਾਰ ਕੇ
ਬਹੁਤ ਹੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
ਮੁਬਾਰਕਾਂ ਜੀ ਬਹੁਤ ਬਹੁਤ।
ਤੁਹਾਨੂੰ ਵੀ ਬਹੁਤ ਬਹੁਤ। ਮੈਂ ਸਾਰੇ ਸਮੁੱਚੇ ਜ਼ਿਲ੍ਹਾ ਨਿਵਾਸੀਆਂ ਨੂੰ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੇ ਉੱਤੇ ਬਹੁਤ ਬਹੁਤ ਵਧਾਈ ਦਿੰਦੀ ਹਾਂ ਤੇ ਨਾਲ ਹੀ ਇਹ ਬੇਨਤੀ ਕਰਦੀ ਹਾਂ ਕਿ ਜਿਹੜਾ ਆਗਮਨ ਦਿਵਸ ਹੈ, ਉਹ 23 ਤਰੀਕ ਨੂੰ ਜਦੋਂ ਨਗਰ ਕੀਰਤਨ ਹੋਏਗਾ ਤਾਂ ਸਾਰੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜਾ ਆਪਾਂ ਇਹ ਮਨਾਈਏ।
ਲੰਗਰਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਅਸੀਂ ਆਪਣੇ ਅਫਸਰਾਂ ਦੀਆਂ ਡਿਊਟੀਆਂ ਵੀ ਲਗਾਈਆਂ ਹੋਈਆਂ ਨੇ। ਮੈਂ ਸਭ ਨੂੰ ਬੇਨਤੀ ਕਰਾਂਗੀ ਕਿ ਸ਼ਰਧਾ ਪੂਰਵਕ ਲੰਗਰ ਲੈ ਕੇ ਆਓ, ਪਰ ਨਾਲ ਆਪਾਂ ਸਾਫ਼ ਸਫਾਈ ਦਾ ਵੀ ਧਿਆਨ ਰੱਖੀਏ। ਆਪਾਂ ਆਪਣਾ ਨਗਰ ਸਾਫ਼ ਸੁਥਰਾ ਰੱਖਣਾ ਹੈ, ਨਾ ਕਿ ਆਪਾਂ ਆਗਮਨ ਦਿਵਸ ਦੇ ਉੱਤੇ ਉਸ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਖੇਦ ਪਾਉਣੀ। ਬਹੁਤ ਬਹੁਤ ਧੰਨਵਾਦ।
ਅੱਜ ਦੇ